ਕਿਸਾਨ ਦੋਸਤੋ, ਇੱਕ ਜ਼ਰੂਰੀ ਸੂਚਨਾ ਹੈ। ਜਿਹੜੇ ਕਿਸਾਨ ਵੀਰ Moongi ਬੀਜ ਰਹੇ ਹੈ, ਉਹਨਾਂ ਲਈ ਜ਼ਰੂਰੀ ਸੂਚਨਾ, ਧਿਆਨ ਦਿਓ ਜੋ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਣੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਅੱਜ ਤੋਂ ਲਗਭਗ ਵੀਹ ਪੱਚੀ ਦਿਨ ਪਹਿਲਾਂ ਇੱਕ ਵੀਡੀਓ ਪਾ ਕੇ ਸੂਚਿਤ ਕੀਤਾ ਗਿਆ ਸੀਗਾ ਕਿ ਭਾਈ ਇਸ ਵਾਰ ਕਣਕ ਦੀ ਵਾਢੀ ਥੋੜ੍ਹੀ ਲੇਟ ਹੋ ਜਾਏਗੀ, ਜਿਹਦੇ ਕਰਕੇ ਸਾਡੀ Moongi di bijai ਵੀ ਪਛੜਨ ਦੀ ਸੰਭਾਵਨਾ ਹੈ। ਭਾਵੇਂ ਕਿ Moongi ਇੱਕ ਚੰਗਾ ਬਦਲ ਹੈ, ਜ਼ਮੀਨ ਦੇ ਵਿੱਚ ਅੱਧੀ ਤੋਂ ਇੱਕ ਬੋਰੀ ਯੂਰੀਆ ਦਾ ਕੰਮ ਕਰ ਜਾਂਦੀ ਹੈ। ਇਹਦੇ ਨਾਲ ਨਾਲ ਜਿਹੜਾ ਹੈਗਾ ਕਿਸਾਨ ਨੂੰ ਜਿਹੜਾ ਹੈਗਾ ਵੀਹ ਪੱਚੀ ਹਜ਼ਾਰ ਦੀ ਤਾਂ ਆਮ ਗੱਲ ਹੀ ਕਿ ਖੇਤ ਦਾ ਜਿਹੜਾ ਹੈਗਾ ਕਿੱਲੇ ਦਾ ਮੁਨਾਫਾ ਵੀ ਦੇ ਜਾਂਦੀ ਹੈ। ਪਰੰਤੂ ਇਹ ਜਿਹੜਾ ਮੁਨਾਫਾ ਹੈਗਾ, ਇਹ ਮੁਨਾਫਾ ਤਾਂ ਹੀ ਮਿਲ ਸਕਦਾ ਜੇਕਰ ਸਹੀ ਤਰੀਕੇ ਦੇ ਨਾਲ ਸਹੀ ਸਮੇਂ 'ਤੇ Moongi di bijai ਹੋ ਸਕੇ। ਕਾਰਨ ਕੀ ਹੈ? ਕਿਉਂਕਿ ਤੁਹਾਡੇ ਕੋਲ ਨਾ ਟਾਈਮ ਬਹੁਤ ਥੋੜ੍ਹਾ ਹੁੰਦਾ ਹੈ। ਇੱਧਰਲੇ ਪਾਸੇ ਤੁਸੀਂ ਬੀਜਿਆ, ਅਗਲੇ ਪਾਸੇ ਮਾਨਸੂਨ ਸ਼ੁਰੂ ਹੋ ਜਾਣੀ ਹੈ। ਅਤੇ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਜਿਹੜੀ Moongi ਬੀਜੀ ਹੈ ਉਹ ਮਾਨਸੂਨ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਜਾਂ ਪ੍ਰੀ ਮਾਨਸੂਨ ਵਰਖਾ ਜਿਹੜੀਆਂ ਹੁੰਦੀਆਂ ਉਹਨਾਂ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਹੈਗਾ Moongi ਦੀ ਫਸਲ ਨੂੰ ਵੱਢ ਲਈਏ। ਅਤੇ ਕਈ ਵਾਰੀ ਇਹ ਹੁੰਦਾ ਕਿ ਜਿਵੇਂ ਪਿਛਲੇ ਸਾਲ ਇੱਕ ਕਿਸਾਨ ਵੀਰ ਦੀ ਵੀਡੀਓ ਸੀ, ਸੌ ਕਿੱਲਾ Moongi ਬੀਜੀ ਹੋਈ ਸੀ, ਤਾਂ ਉਹ Moongi ਜਿਹੜੀ ਸੀ ਹਾਲਾਤ ਇਹੋ ਜਿਹੇ ਬਣ ਗਏ ਕਿ ਵਰਖਾ ਹੋਣੀ ਸ਼ੁਰੂ ਹੋ ਗਈ। ਵਰਖਾ ਹੋ ਸ਼ੁਰੂ ਹੋਣ ਦੇ ਨਾਲ ਉਹ Moongi ਜਿਹੜੀ ਹੈਗੀ ਹੈ ਉਹ ਗਾਂਹ ਦੀ ਗਾਂਹ ਵਧੀ ਗਈ। ਵਧਣ ਦੇ ਨਾਲ ਕੀ ਹੋਇਆ ਕਿ ਉਹਨੇ ਫਲ ਘੱਟ ਚੱਕਿਆ ਅਤੇ ਅੱਗੇ ਜਾ ਕੇ ਉਹ Moongi ਖਰਾਬ ਹੋ ਗਈ। ਗਲਤੀ ਕਿਸਾਨ ਦੀ ਨਹੀਂ ਸੀ, ਗਲਤੀ ਇਹ ਸੀ ਕਿ ਕਿਸਾਨ ਨੂੰ ਜਿਹੜਾ ਹੈਗਾ ਉਹ ਸਹੀ ਜਾਣਕਾਰੀ ਜਿਹੜਾ ਹੈਗਾ ਉਹ ਉਪਲਬਧ ਹੀ ਨਹੀਂ ਕਰਾਈ ਗਈ ਸੀ, ਚਾਹੇ ਕੋਈ ਉਹਨਾਂ ਨੂੰ ਉਹ ਬੀਜ ਵੇਚਣ ਵਾਲਾ ਸੀ, ਚਾਹੇ ਕੋਈ ਹੋਰ ਸੀ। ਹੁਣ ਅਸੀਂ ਇਹ ਸੋਚਦੇ ਹਾਂ ਕਿ ਜਿਹੜੀ Moongi ਹੈ ਉਹ ਸੱਠ ਦਿਨ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ। ਸੱਠ ਦਿਨ ਦੇ ਵਿੱਚ ਪੱਕਣ ਵਾਲੀ ਸਾਡੀ Moongi ਦੀ ਕੋਈ ਵੀ ਕਿਸਮ ਨਹੀਂ ਹੈਗੀ। ਸਾਰੀਆਂ ਹੀ ਕਿਸਮਾਂ ਪੈਂਹਠ ਤੋਂ ਸੱਤਰ ਦਿਨ ਲੈਂਦੀਆਂ ਹੀ ਲੈਂਦੀਆਂ, ਇਸ ਤੋਂ ਉੱਪਰ ਭਾਵੇਂ ਲੈ ਜਾਣ, ਘੱਟ ਨਹੀਂ। ਹੁਣ ਜੇਕਰ ਤੁਸੀਂ ਤੀਹ ਅਪ੍ਰੈਲ ਨੂੰ Moongi ਬੀਜਦੇ ਹੋ ਤਾਂ ਤੁਸੀਂ ਇਹ ਲਗਾਓ ਕਿ ਇਕੱਤੀ ਮਈ ਤੱਕ ਇਕੱਤੀ ਦਿਨ ਹੋ ਗਏ ਅਤੇ ਤੀਹ ਦਿਨ ਜੂਨ ਦੇ ਲਾ ਲਓ, ਇਕਾਹਠ ਦਿਨ, ਅਤੇ ਤੁਹਾਡੀ Moongi ਵੱਢੀ ਜਾਣੀ ਹੈ ਪੰਜ ਜੁਲਾਈ ਤੋਂ ਲੈ ਕੇ ਅੱਠ ਨੌ ਜੁਲਾਈ ਦੇ ਵਿਚਾਲੇ। ਹੁਣ ਪੰਜ ਜੁਲਾਈ ਤੋਂ ਅੱਠ ਨੌ ਜੁਲਾਈ ਦੇ ਵਿਚਾਲੇ ਦਾ ਤੁਹਾਨੂੰ ਪਤਾ ਹੀ ਹੈ ਕਿ ਫਿਰ ਉੱਥੇ ਪ੍ਰੀ ਮਾਨਸੂਨ ਵਰਖਾ ਵੀ ਆਉਣੀ ਅਤੇ ਹੋ ਸਕਦਾ ਕਿ ਮਾਨਸੂਨ ਵੀ ਸ਼ੁਰੂ ਹੋ ਜਾਵੇ, ਤਾਂ ਜਿਹਦੇ ਕਰਕੇ Moongi ਤੁਹਾਡੇ ਪੱਲੇ ਉੱਥੇ ਨਹੀਂ ਪੈਣੀ। ਮੇਰੇ ਕਹਿਣ ਦਾ ਮਤਲਬ ਇਹ ਕਿ ਅਸੀਂ ਕਹਿੰਦੇ ਹਾਂ ਕਿ ਵੀਹ ਅਪ੍ਰੈਲ ਤੱਕ Moongi ਬੀਜ ਲਓ, ਚੱਲ ਕੋਈ ਨਹੀਂ, ਜ਼ਿਮੀਂਦਾਰ ਰਿਸਕ ਲੈਂਦਾ ਹੁੰਦਾ, ਪੱਚੀ ਅਪ੍ਰੈਲ ਤੱਕ ਚਲੇ ਜਾਓ। ਮੈਂ ਕਦੇ ਵੀ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਪੱਚੀ ਤੋਂ ਤੀਹ ਅਪ੍ਰੈਲ ਦੇ ਵਿਚਾਲੇ Moongi ਬੀਜੋ, ਪਰੰਤੂ ਕਿਸਾਨ ਫਿਰ ਰਿਸਕ ਲੈ ਲੈਂਦਾ ਹੈ। ਪਰੰਤੂ ਕਿਸੇ ਵੀ ਹਾਲਤ ਦੇ ਵਿੱਚ ਤੀਹ ਅਪ੍ਰੈਲ ਤੋਂ ਬਾਅਦ 'ਚ ਨਾ ਜਾਇਓ। ਹੁਣ ਇਹ ਨਾ ਕਿਹੋ ਕਿ ਇੱਕ ਦਿਨ ਨਾਲ ਕੀ ਫਰਕ ਪੈਂਦਾ, ਇੱਕ ਦਿਨ ਨਹੀਂ, ਤੁਸੀਂ ਆਲਰੇਡੀ ਦਸ ਦਿਨ ਲੇਟ ਹੋ ਚੁੱਕੇ ਹੋ। ਕਣਕ ਦੇ ਵਿੱਚ ਉੱਥੇ ਦੱਸਿਆ ਸੀਗਾ ਤੁਹਾਨੂੰ ਕਿ ਇੰਨੀ ਤਰੀਕ ਤੋਂ ਇਹ, ਇੰਨੀ ਤਰੀਕ ਤੋਂ ਇਹ। ਆਪਾਂ ਉਹੀ ਗੱਲ ਕਰਦੇ ਕਿ ਦੋ ਦਿਨ ਨਾਲ ਕੀ ਫਰਕ ਪੈਂਦਾ। ਜਿਹੜੀ ਤੇਈ ਤਰੀਕ ਦੀ ਬੀਜੀ ਹੋਈ ਕਣਕ ਹੈ ਉਹਦਾ ਝਾੜ ਕੁਛ ਵੀ ਨਹੀਂ ਆਇਆ, ਜਿਹੜੀ ਪੱਚੀ ਦੀ ਬੀਜੀ, ਛੱਬੀ ਦੀ ਬੀਜੀ, ਉਹਦਾ ਝਾੜ ਵੱਧ ਆ ਗਿਆ। ਤਾਂ ਇਸ ਕਰਕੇ ਜਿਹੜਾ ਹੁਣ Moongi ਤੁਸੀਂ ਬੀਜੋਗੇ ਉਹ ਇਸ ਤੋਂ ਬਾਅਦ 'ਚ ਜੂਆ ਹੋਏਗਾ, ਹੋ ਸਕਦਾ ਫਾਇਦਾ ਹੋ ਜਾਵੇ, ਪਰੰਤੂ ਚਾਂਸਸ ਉਹਦੇ ਘੱਟ ਹੈ, ਕਿਉਂਕਿ ਪ੍ਰੀ ਮਾਨਸੂਨ ਵਰਖਾਵਾਂ ਦੇ ਨਾਲ ਉਹਦੀ ਵੈਜੀਟੇਟਿਵ ਗਰੋਥ ਜ਼ਿਆਦਾ ਹੋਏਗੀ, ਫਲਾਵਰ ਉਹ ਘੱਟ ਚੱਕੇਗਾ ਅਤੇ ਅਖੀਰ 'ਤੇ ਜਾ ਕੇ ਤੁਹਾਡੇ ਪੱਲੇ ਪੈਣ ਦੇ ਚਾਂਸਸ ਘੱਟ ਨੇ। ਤਾਂ ਕਈ ਕਿਸਾਨ ਵੀਰ ਕਹਿਣਗੇ ਯਾਰ ਚੱਲ ਕੋਈ ਗੱਲ ਨਹੀਂ, ਖਾਦ ਤਾਂ ਬਣਦੀ ਹੈ, ਖਾਦ ਅੱਧੀ ਤੋਂ ਇੱਕ ਬੋਰੀ ਯੂਰੀਆ ਦਾ ਕੰਮ ਕਰਨਾ ਉਹਨੇ। ਇਹਦੇ ਨਾਲੋਂ ਫਿਰ ਜ਼ਿਆਦਾ ਚੰਗੀ ਗੱਲ ਹੈ ਕਿ ਅਸੀਂ ਖੇਤਾਂ ਨੂੰ ਜਿਹੜਾ ਹੈਗਾ ਵਾਹ ਕੇ ਸੁੱਕਾ ਰੱਖੀਏ, ਖੁੱਲ੍ਹਾ ਛੱਡੀਏ। ਆਹ ਜਿਸ ਤਰ੍ਹਾਂ ਕਿ ਮਾਨਸੇ 'ਚ ਬਹੁਤ ਤੇਜ਼ੀ ਨਾਲ Moongi ਬੀਜੀ ਜਾ ਰਹੀ ਹੈ, ਜਾਂ ਫਰੀਦਕੋਟ 'ਚ, ਬਠਿੰਡੇ ਦੇ ਵਿੱਚ, ਮੁਕਤਸਰ ਦੇ ਵਿੱਚ, ਇਹਨਾਂ ਜ਼ਿਲ੍ਹਿਆਂ 'ਚ ਫਿਰ ਕੁਛ ਇਹੋ ਜਿਹੇ ਏਰੀਆ ਵੀ ਹੈਗਾ ਜਿੱਥੇ ਨਿਮਾਟੋਡ ਦੀ ਸਮੱਸਿਆ ਹੈ। ਜੇ ਤੁਸੀਂ ਖੇਤਾਂ ਨੂੰ ਜਿਹੜਾ ਹੈਗਾ ਪਾਣੀ ਲਾ ਲਾ ਕੇ ਗਿੱਲੇ ਕਰਨੇ ਸ਼ੁਰੂ ਕਰ ਦਿੱਤੇ ਤਾਂ ਉਹ ਨਿਮਾਟੋਡ ਦੀ ਸਮੱਸਿਆ ਤੁਹਾਡੇ ਹੋਰ ਵੱਧ ਜਾਣੀ ਹੈ। ਭਾਵੇਂ ਕਿ ਆਪਾਂ ਅੱਜ ਹੀ ਸ਼ਾਮ ਨੂੰ ਇੱਕ ਵੀਡੀਓ ਪਾ ਕੇ ਗੱਲ ਕਰਾਂਗੇ ਕਿ ਨਿਮਾਟੋਡ ਤੋਂ ਕੰਟਰੋਲ ਕਿਵੇਂ ਕਰਨਾ ਹੈ, ਕਿਉਂਕਿ ਇਹੀ ਟਾਈਮ ਹੈ। ਤਾਂ ਇਸ ਕਰਕੇ ਹੁਣ ਇਸ ਤੋਂ ਅਗਾਂਹ ਤੁਸੀਂ ਇਹ ਕੰਮ ਨਾ ਕਰੋ। ਜੇ ਕੋਈ ਕਿਸਾਨ ਵੀਰ ਵਾਕਿਆ 'ਚ ਕਹਿੰਦਾ ਕਿ ਮੈਂ ਤਾਂ ਹਰੀ ਖਾਦ ਬੀਜਣੀ ਹੀ ਬੀਜਣੀ ਹੈ, ਤਾਂ ਫਿਰ ਐਂ ਕਰੋ, ਰਮਾਂਹ ਪਾ ਲਓ, ਜਿਹੜਾ ਹੈਗਾ ਗਵਾਰਾ ਪਾ ਲਓ, ਵਿੱਚ ਮਾੜੀ ਮੋਟੀ ਕੋਈ ਵੀ ਸਧਾਰਨ ਜਿਹੀ Moongi ਲੈ ਕੇ ਪਾ ਲਓ, ਫਿਰ ਮਹਿੰਗੀਆਂ ਕਾਹਤੋਂ ਲੈ ਕੇ ਪਾਉਣੀਆਂ, ਅਤੇ ਉਹਦੇ ਵਿੱਚ ਖੱਖੜੀਆਂ ਵਗੈਰਾ ਸਿੱਟ ਦਿਓ ਅਤੇ ਵਾਧੂ ਔਰਗੈਨਿਕ ਮੈਟਰ 'ਤੇ ਬਹੁਤ ਕੁਛ ਹੋ ਜਾਏਗਾ। ਤਾਂ ਇਸ ਕਰਕੇ ਦੋਸਤੋ, ਜੇ ਤੁਸੀਂ Moongi ਪਕਾਵੀਂ Moongi ਬੀਜ ਰਹੇ ਹੋ ਤਾਂ ਉਹਦੇ ਲਈ ਹੁਣ ਸਹੀ ਟਾਈਮ ਨਹੀਂ ਰਿਹਾ। ਇਸ ਕਰਕੇ ਇਹ ਜਿਹੜਾ ਹੁਣ ਬੀਜੋਗੇ ਇਹ ਜੂਆ ਹੈ। ਅਤੇ ਠੀਕ ਹੈ ਕਿ ਜੇ ਕੋਈ ਜੂਆ ਜਿੱਤ ਗਿਆ ਤਾਂ ਠੀਕ ਹੈ, ਨਹੀਂ ਤਾਂ ਜਿਹੜਾ ਹੈਗਾ ਪਹਿਲਾਂ ਤੋਂ ਜਿਹੜਾ ਹੈਗਾ ਕਰਜ਼ੇ ਦੇ ਬੋਝ ਥੱਲੇ ਨੱਪੇ ਹੋਏ ਕਿਸਾਨ ਦੇ ਉੱਪਰ ਇੱਕ ਹੋਰ ਇਹ ਵੱਡਾ ਖਰਚਾ ਉਹਦੇ ਪੱਲੇ ਪੈ ਜਾਣਾ। ਇਸ ਕਰਕੇ ਸਾਵਧਾਨੀ ਵਰਤੋ। ਹੁਣ Moongi ਦਾ ਟਾਈਮ ਨਿਕਲ ਗਿਆ, ਉਧਰਲੇ ਪਾਸੇ ਨਾ ਜਾਓ। ਇਹ ਨਾ ਹੋਵੇ ਕਿ ਮੁੜ ਕੇ ਫਿਰ ਅਸੀਂ ਕਹੀਏ ਕਿ ਹੁਣ ਸਾਡੇ ਜਿਹੜਾ ਹੈਗਾ ਘਾਟਾ ਪੈ ਗਿਆ, ਨੁਕਸਾਨ ਹੋ ਗਿਆ, ਕਿਉਂਕਿ Moongi ਐਂ ਸੌਖੀ ਨਹੀਂ ਹੋ ਜਾਂਦੀ, ਥੱਲੇ ਖਾਦ ਵੀ ਪਾਉਣੀ ਪੈਂਦੀ ਹੈ, ਉੱਪਰਲੇ ਪਾਸੇ ਸਪਰੇਆਂ ਵੀ ਕਰਨੀਆਂ ਪੈਂਦੀਆਂ ਅਤੇ ਡੀਜ਼ਲ ਵੀ ਮੱਚਣਾ, ਕਈ ਤਰੀਕੇ ਦੇ ਖਰਚੇ ਹੋਣੇ ਹੈ। ਇਸ ਕਰਕੇ ਇਹ ਹੁਣ ਟਾਈਮ ਚਲਾ ਗਿਆ। ਤਾਂ ਜੇ ਤੁਸੀਂ ਸੋਚ ਕੇ ਬੈਠੇ ਸੀ ਕਿ Moongi ਬੀਜਣੀ ਹੈ, ਹੁਣ ਆਈਡੀਆ ਛੱਡਣ 'ਚ ਹੀ ਫਾਇਦਾ ਹੈ ਅਤੇ ਖੇਤਾਂ ਨੂੰ ਵਾਹ ਕੇ ਖੁੱਲ੍ਹੇ ਛੱਡੋ, ਤਾਂ ਉਹਦੇ ਨਾਲ ਉੱਲੀ ਰੋਗ ਘਟੇਗਾ, ਬਿਮਾਰੀਆਂ ਘਟਣਗੀਆਂ, ਨਿਮਾਟੋਡ ਦੀ ਸਮੱਸਿਆ ਦਾ ਹੱਲ ਹੋਏਗਾ, ਨਦੀਨਾਂ ਦੀ ਸਮੱਸਿਆ ਦਾ ਹੱਲ ਹੋਏਗਾ ਅਤੇ ਤੁਹਾਡਾ ਖੇਤ ਦੇ ਵਿੱਚ ਅਗਲੀ ਫਸਲ ਦਾ ਝਾੜ ਵੀ ਵੱਧ ਆਏਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।